ਅੱਜ ਦੀਆਂ ਜ਼ਰੂਰੀ ਖਬਰਾਂ ਦੇ ਉੱਤੇ, ਮੁੱਖ ਖਬਰਾਂ ਦੇ ਉੱਤੇ ਚਰਚਾ ਕਰਨ ਲਈ ਹਾਜ਼ਰ ਹਾਂ ਔਰ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਬਲਜੀਤ ਬੱਲੀ ਜੀ। ਬੱਲੀ ਸਾਹਿਬ, Oneindia Punjabi ਤੇ ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ। Oneindia ਦੇ ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀਆਂ ਬੈਸਟ ਵਿਸ਼ੇਸ, ਸ਼ੁਭੇਛਾਵਾਂ ਜੀ।
ਸਤਿ ਸ਼੍ਰੀ ਅਕਾਲ ਬੱਲੀ ਜੀ। ਸ਼ੁਰੂਆਤ ਕਰਦੇ ਹਾਂ ਉਸ ਖਬਰ ਤੋਂ ਜਿਹਦੀ ਉਡੀਕ ਸ਼ਾਇਦ ਕੱਲ ਦੁਪਹਿਰ ਤੋਂ ਹੋ ਰਹੀ ਹੈ। ਲਗਾਤਾਰ ਚਰਚਾਵਾਂ ਸੀ ਕਿ ਰਿਮਾਂਡ ਲੈ ਲਿਆ ਜਾਣਾ ਹੈ, ਬਾਰਾਂ ਦਿਨ ਦਾ ਰਿਮਾਂਡ ਮੰਗਿਆ ਗਿਆ ਹੈ, ਪਰ ਅੰਤ ਨੂੰ ਨੌਂ ਦਿਨਾਂ ਦਾ ਸੀਬੀਆਈ ਨੂੰ ਰਿਮਾਂਡ ਦੇ ਦਿੱਤਾ ਗਿਆ ਹੈ।
ਹੂੰ
ਹੁਣ ਇਸ ਤੋਂ ਬਾਅਦ ਲਈ ਕਿਸ ਤਰ੍ਹਾਂ ਦੀ ਕਾਰਵਾਈ ਹੈ, ਇਹਦੇ ਉੱਤੇ ਆਈਏ, ਕੀ ਕੁਝ ਹੁਣ ਹੋ ਸਕਦਾ, ਕਿਸ ਤਰ੍ਹਾਂ ਦੀਆਂ ਕਿਆਸ ਰਾਈਆਂ ਨੇ?
ਕ੍ਰਿਸ਼ਨੂ ਜਿਹੜਾ ਵਿਚੋਲਾ ਸੀ, ਉਹਦਾ ਰਿਮਾਂਡ ਹੋਇਆ।
ਜੀ। ਹੂੰ
ਬਾਰਾਂ ਦਿਨ ਦਾ ਰਿਮਾਂਡ ਮੰਗਿਆ ਸੀਬੀਆਈ ਨੇ ਤੇ ਹੁਣ ਨੌਂ ਦਿਨ ਦਾ ਉਹਨਾਂ ਨੂੰ ਮਿਲਿਆ।
ਹੂੰ
ਨੌਂ ਦਿਨ ਵੀ ਬਹੁਤ ਹੁੰਦੇ ਆ।
ਹੂੰ
ਤੇ ਸੀਬੀਆਈ ਦਾ ਮੈਨੂੰ ਲੱਗਦਾ ਕਿ ਦੋ ਤਿੰਨ ਗੱਲਾਂ ਜਿਹੜੀਆਂ ਉਹਦੇ ਚ ਰਿਮਾਂਡ ਚੋਂ ਇਨਵੈਸਟੀਗੇਸ਼ਨ ਦਾ ਹਿੱਸਾ ਬਣਨਗੀਆਂ ਜਾਂ ਬਣ ਸਕਦੀਆਂ ਨੇ। ਇੱਕ ਤਾਂ ਉਹਦਾ ਜਿਹੜਾ ਫੋਨ ਰਿਕਾਰਡ ਹੈਗੇ, ਉਹਦੇ ਉਹਦੇ ਫੋਨ ਰਿਕਾਰਡ ਜਿਹੜਾ ਜਿਹਦੇ ਨਾਲ ਕਾਲਾਂ ਹੋਈਆਂ, ਜਿਹਦੇ ਮੈਸੇਜ ਹੋਏ, ਕਿਉਂਕਿ ਉਹ ਇਹ ਮੰਨਿਆ ਜਾਂਦਾ ਕਿ ਉਹਦੇ ਅਫਸਰਾਂ ਨਾਲ ਪਹਿਲਾਂ ਹੀ ਸੰਬੰਧ ਸੀਗੇ। ਮਤਲਬ ਇਹ ਬੜੀ ਇੰਟਰਸਟਿੰਗ ਗੱਲ ਹੈ ਵੀ ਇਹ ਵੀ ਹੈ ਵੀ ਕਿਸੇ ਨੇ ਕਿਸੇ ਸੀਨੀਅਰ ਅਫਸਰ ਨੂੰ ਵੀ ਬਚਾਇਆ ਸੀ ਵਿਜੀਲੈਂਸ ਤੋਂ ਉਹਨੇ, ਇਸ ਤਰ੍ਹਾਂ ਦੀ ਵੀ ਗੱਲਾਂ ਆਈਆਂ ਬਾਅਦ 'ਚ।
ਹੂੰ ਹੂੰ
ਸੋ ਉਹਦੇ 'ਚ ਕਿਹਦੇ ਕਿਹਦੇ ਨਾਲ ਸੰਬੰਧ ਸੀ, ਕਿੱਥੇ ਕਿੱਥੇ ਕੋਈ ਸੌਦੇਬਾਜ਼ੀ ਹੋਰ ਥਾਂ ਤੇ ਹੋਈ, ਦੂਜੇ ਥਾਵਾਂ ਤੇ ਕਿਤੇ। ਇੱਕ ਤਾਂ ਉਹ ਹੈਗਾ ਉਹਦੇ 'ਚ ਜੇ ਕੋਈ ਪੋਲੀਟੀਕਲ ਕਨੈਕਸ਼ਨ ਸੀਗੇ ਤਾਂ ਵੀ ਸਾਹਮਣੇ ਆਉਣਗੇ। ਤੇ ਦੂਸਰਾ ਹੈਗਾ ਕਿ ਜਿਹੜੀ ਜਿੱਥੇ ਕਿਤੇ ਉਹਨੂੰ ਜਾਣਕਾਰੀ ਹੈ ਕੋਈ ਬੇਨਾਮੀ ਪ੍ਰਾਪਰਟੀ ਹੈ, ਜਾਂ ਜਿੱਥੇ ਕਿਤੇ ਕੁਝ ਹੋਰ ਕੋਈ ਸਮਾਨ ਹੈਗਾ, ਕੁਝ ਕੋਈ ਜਾਇਦਾਦ ਹੈਗੀ ਹੈ ਕੋਈ, ਜਾਂ ਕੋਈ ਜਿਹੜਾ ਰਿਕਾਰਡ ਤੇ ਨਹੀਂ ਹੈਗਾ, ਜਾਂ ਰਿਕਾਰਡ ਤੇ ਵੀ ਹੈ, ਉਹਦੀ ਵੈਰੀਫਿਕੇਸ਼ਨ ਕਰਨੀ ਹੈ। ਮਿਸਾਲ ਦੇ ਤੌਰ ਤੇ ਇਹ ਹੋ ਗਿਆ ਵੀ ਹੁਣ ਆ ਗਿਆ ਜੀ ਉਹ ਜਿਹੜੇ ਡਾਕੂਮੈਂਟ ਮਿਲੇ ਨੇ ਉਹਨਾਂ ਦੇ ਵਿੱਚ ਕੋਈ ਕਿਸੇ 'ਚ ਉਹਨਾਂ ਦੀ ਉਹਦੀ ਸ਼ਮੂਲੀਅਤ ਹੈ, ਉਹਦਾ ਰੋਲ ਹੈਗਾ, ਤੇ ਉਹ ਫਿਰ ਇਹ ਵੀ ਹੋ ਸਕਦਾ, ਕੋਈ ਵੱਡੀ ਗੱਲ ਨਹੀਂ। ਦੇਖੋ, ਪੋਸੀਬਿਲਿਟੀ ਇਹ ਹੈਗੀ ਹੈ ਕਿ ਉਹਨੂੰ ਵਾਅਦਾ ਮੁਆਫ ਗਵਾਹ ਬਣਾ ਲਿਆ ਜਾਏ। ਜਦੋਂ ਹੁਣ ਇਨਵੈਸਟੀਗੇਸ਼ਨ ਉਹਨੂੰ ਰਿਮਾਂਡ ਤੇ ਲੈਣਗੇ, ਉਹਦੇ ਨਾਲ ਗੱਲਬਾਤ ਕਰਨਗੇ, ਆਫਰ ਕਰਨਗੇ ਉਹਨੂੰ, ਇਹ ਫਿਰ ਮੇ ਵੀ ਸੀਬੀਆਈ ਆਫਰ ਕਰਦੇ ਵੀ ਤੂੰ ਹੁਣ ਗਵਾਹ ਬਣ ਜਾ ਤੇ ਤੈਨੂੰ ਅਸੀਂ ਉਹ ਵਾਅਦਾ ਮਾਫ ਗਵਾਹ ਉਹ ਹੁੰਦਾ ਵੀ ਜਿਹਨੂੰ ਇਹ ਵਾਅਦਾ ਕੀਤਾ ਜਾਂਦਾ ਉਹਦੇ ਨਾਲ ਵੀ ਤੈਨੂੰ ਅਸੀਂ ਮਾਫੀ ਦੇ ਦਾਂਗੇ ਜਾਂ ਤੈਨੂੰ ਜਿਹੜੀ ਸਜ਼ਾ ਘੱਟ ਹੋਏਗੀ ਜਾਂ ਉਹਦੀ ਰਿਆਇਤ ਹੋਏਗੀ ਤੈਨੂੰ, ਤੇ ਤੂੰ ਵਿਟਨੈਸ ਬਣ ਜਾ, ਆਈ ਵਿਟਨੈਸ ਬਣ ਜਾ ਵੀ ਹਾਂ ਇਹ ਆਹ ਕੁਛ ਹੋਇਆ, ਇੱਥੇ ਕਰਪਸ਼ਨ ਹੋਈ, ਇੱਥੇ ਕ ਪੈਸੇ ਲਏ, ਇੱਥੇ ਆਹ ਪੈਸੇ ਲਏ।
ਇਹ ਇਹ ਆਮ ਬਹੁਤ ਕੇਸਾਂ 'ਚ ਹੁੰਦਾ ਇਹ, ਵਿਜੀਲੈਂਸ ਦੇ ਕੇਸਾਂ 'ਚ ਵੀ ਹੁੰਦਾ, ਸੀਬੀਆਈ ਦੇ ਕੇਸਾਂ 'ਚ ਵੀ ਹੁੰਦਾ। ਤੇ ਇਹ ਕੋਈ ਵੱਡੀ ਗੱਲ ਨਹੀਂ ਕਿ ਇਸ ਤਰ੍ਹਾਂ ਦੀ ਆਫਰ ਵੀ, ਪੇਸ਼ਕਸ਼ ਵੀ ਉਹਨੂੰ ਹੋ ਸਕਦੀ ਹੈ। ਤੇ ਹੁੰਦੀ ਉਹ ਇਹੋ ਜਿਹਾ ਜਦੋਂ ਸੌਦੇਬਾਜ਼ੀ ਕੋਈ ਹੁੰਦੀ ਹੈ ਜਾਂ ਇਹੋ ਜਿਹੀ ਗੱਲਬਾਤ ਹੁੰਦੀ, ਪੇਸ਼ਕਸ਼ ਹੁੰਦੀ ਹੈ, ਮਤਲਬ ਇਹ ਜਿਹੜਾ ਵਾਅਦਾ ਮੁਆਫ ਗਵਾਹ ਬਣਨ ਦੀ ਜਿਹੜੀ ਪ੍ਰਥਾ ਜਾਂ ਇਹ ਕਹ ਲਓ ਕਿ ਇਹ ਇਹ ਸਿਸਟਮ ਦੇ ਵਿੱਚ ਹੈਗੀ ਹੈ, ਇਹ ਕੋਈ ਮਤਲਬ ਗੈਰ ਕਾਨੂੰਨੀ ਕੰਮ ਨਹੀਂ ਹੈਗਾ। ਮਤਲਬ ਇਹ ਐ ਨਹੀਂ ਕਹਿੰਦੇ ਵੀ ਇਹ ਕਿਉਂ ਬਣਨ, ਇਹਦੇ ਸਿਸਟਮ ਦੇ ਵਿੱਚ ਹੈਗਾ ਕਿ ਜੇ ਵਾਅਦਾ ਮੁਆਫ ਗਵਾਹ ਬਣਦਾ ਤਾਂ ਉਹਨੂੰ ਫਿਰ ਲੀਨੀਅੰਸੀ ਵਰਤੀ ਜਾਂਦੀ ਹੈ ਉਹਦੇ ਨਾਲ। ਇਹ ਚੀਜ਼ ਇਹ ਇਹ ਕਮਿਟਮੈਂਟ ਹੁੰਦੀ ਹੈ।
ਹੂੰ
ਸੋ ਇਹੋ ਜਿਹੀ ਸਿਚੁਏਸ਼ਨ ਜਦੋਂ ਬੰਦਾ ਆਇਆ ਹੁੰਦਾ ਵੀ ਮੈਂ ਫਸੂੰਗਾ, ਤੇ ਉਹ ਕਿਉਂਕਿ ਉਹਦੀ ਨੌਲੇਜ ਬਹੁਤ ਕੁਛ ਹੈ, ਜਦੋਂ ਉਹ ਆਈ ਵਿਟਨੈਸ ਬੜੀਆਂ ਚੀਜ਼ਾਂ ਦਾ ਹੈਗਾ, ਜੇ ਹੁਣ ਉਹੀ ਉਹਦੇ ਬਿਹਾਫ ਤੇ ਉਹ ਵੀ ਪੈਸੇ ਲੈ ਰਿਹਾ ਸੀਗਾ ਤੇ ਨੈਚੁਰਲੀ ਹੋਰ ਸਮ ਹੋਰ ਗੱਲਾਂ, ਹੋਰ ਜਿਹੜੀਆਂ ਡੀਲਸ ਹੋਈਆਂ ਨੇ ਕਿਤੇ ਹੋਈਆਂ ਜਾਂ ਹੋਰ ਅਫਸਰਾਂ ਦੀਆਂ ਡੀਲਸ ਹੋਈਆਂ, ਹੋਰ ਪੋਲੀਟੀਸ਼ੀਅਨ ਦੀ ਡੀਲਸ ਹੋਈਆਂ, ਉਹਦੇ 'ਚ ਵੀ ਉਹ ਹਿੱਸੇਦਾਰ ਹੋ ਸਕਦਾ ਜਾਂ ਗਵਾਹ ਹੋ, ਚਸ਼ਮਦੀਦ ਗਵਾਹ ਹੋ ਸਕਦਾ। ਸੋ ਇਸ ਤਰ੍ਹਾਂ ਦੀ ਗੱਲ ਲੱਗਦੀ ਕਿ ਨਾ ਰਿਮਾਂਡ ਦੇ ਵਿੱਚ ਇੰਨਾ ਲੰਬਾ ਰਿਮਾਂਡ ਹੈ, ਉਹਦੇ 'ਚ ਉਹਨੂੰ ਉਹਦੇ ਚਲੋ ਉਹ ਵੀ ਰਿਕਾਰਡ ਵੀ ਖੰਗਾਲਿਆ ਜਾਏਗਾ ਤੇ ਆਹ ਆਹ ਪੋਸੀਬਿਲਿਟੀ ਮੈਨੂੰ ਲੱਗਦਾ ਕਿ ਇਸ ਕੇਸ 'ਚ ਹੈਗੀ ਹੈ ਜੀ।
ਹੂੰ ਬਲੀ ਸਾਹਿਬ, ਇਹਦੇ ਨਾਲ ਠੀਕ ਹੈ ਰਿਮਾਂਡ ਮਿਲ ਗਈ ਹੈ, ਕੱਲ੍ਹ ਤੋਂ ਵੀ ਅਸੀਂ ਪੜ੍ਹਦੇ ਪਏ ਸਾਂ ਕਿ ਬਹੁਤ ਚੀਜ਼ਾਂ ਖੰਗਾਲਣੀਆਂ ਨੇ, ਬੜੇ ਨਾਮ ਸਾਹਮਣੇ ਆ ਸਕਦੇ ਨੇ। ਤੁਸੀਂ ਵੀ ਜਿਵੇਂ ਗੱਲ ਕਰ ਰਹੇ ਸੀ ਕਿ ਕੋਈ ਸਿਆਸੀ ਲਿੰਕ ਵੀ ਖੰਗਾਲਿਆ ਜਾ ਸਕਦਾ, ਪਰ ਇਹਦੇ ਨਾਲ ਨਾਲ ਹੁਣ ਇੱਕ ਵੱਖਰਾ ਐਂਗਲ ਵੀ ਸਾਹਮਣੇ ਆ ਰਿਹਾ। ਜਿੰਨੇ ਮੁਲਾਕਾਤੀ ਕਹਿੰਦੇ ਕ੍ਰਿਸ਼ਨੂ ਨੂੰ ਮਿਲਣ ਆਏ ਜਾਂ ਡੀਆਈਜੀ ਹਰਚਰਨ ਭੁੱਲਰ ਨੂੰ ਮਿਲਣ ਆਏ, ਉਹਨਾਂ ਬਾਰੇ ਵੀ ਕਿਆਸ ਲੱਗ ਸਕਦੇ ਨੇ, ਉਹਨਾਂ ਨੂੰ ਵੀ ਖੰਗਾਲਿਆ ਜਾ ਸਕਦਾ, ਉਹਦੇ ਬਾਰੇ ਵੀ ਜਾਂਚ ਪੜਤਾਲ ਕੀਤੀ ਜਾ ਸਕਦੀ ਹੈ। ਇਹ ਕਿਹੜਾ ਵੱਖਰਾ ਐਂਗਲ ਪੇਸ਼ ਆ ਗਿਆ ਜੀ?
ਦੇਖੋ, ਮੈਂ ਵੀ ਜਦੋਂ ਜਿਨ੍ਹਾਂ ਨੂੰ ਫਿਕਰ ਹੁੰਦਾ ਹੈ ਕਿਸੇ ਗੱਲ ਦਾ, ਉਹ ਫਿਰ ਕੋਸ਼ਿਸ਼ ਵੀ ਕਰਦੇ ਆ ਮਿਲਣ ਗਿਲਣ ਦੀ, ਆਪਸ 'ਚ ਕਰਦੇ ਆ। ਹੋ ਸਕਦਾ ਕੋਈ ਗੰਦ ਗਏ ਹੋਣ, ਜਿਹੜੇ ਕੁਐਸਚਨ ਉੱਠਿਆ ਤਾਂ ਕੋਈ ਨਾ ਕੋਈ ਚਰਚਾ ਚੱਲੀ ਹੋਣੀ ਹੈ, ਕੋਈ ਇਹੋ ਜਿਹੇ ਬੰਦੇ ਮਿਲੇ ਜਿਹੜਾ ਜਿਨ੍ਹਾਂ ਦੇ ਬਾਰੇ ਵੀ ਰਿਸ਼ਤੇਦਾਰ ਹੈ ਸੀ ਕਿ ਨਹੀਂ, ਇਹ ਕੁਐਸਚਨ ਹੋ ਜਾਂਦਾ। ਸੋ ਕੁਦਰਤੀ ਹੈ ਵੀ ਜਿਨ੍ਹਾਂ ਨੂੰ ਫਿਕਰ ਹੋਏਗਾ ਉਹ ਮਿਲਦੇ ਹੋਣਗੇ ਵੀ ਤੁਸੀਂ ਮੈਂ ਸਾਡਾ ਨਾਂ ਤਾਂ ਨਹੀਂ ਲਿਆ ਜਾਂ ਨਾਂ ਲਈ ਜਾਂ ਨਹੀਂ ਜਾਂ ਕੀ ਗੱਲ ਹੋਈ, ਕੀ ਗੱਲ ਹੋਈ, ਪੁੱਛਗਿੱਛ। ਮਤਲਬ ਇਹ ਵੀ ਕਿਉਰਿਓਸਿਟੀ ਹਰੇਕ ਨੂੰ ਹੁੰਦੀ ਹੈ ਵੀ ਮੇਰਾ ਨਾਂ ਹੈ ਕਿ ਨਹੀਂ ਹੈ, ਜੇ ਕੋਈ ਉਹਦੇ ਵਾਕਫ ਤਾਂ ਫਿਰ ਸੀਬੀਆਈ ਨੇ ਤਾਂ ਸਾਰੇ ਐਂਗਲ ਹੀ ਫਰੋਲਨੇ ਆ ਵੀ ਜੇ ਕੋਈ ਉਹਨੂੰ ਮਿਲਣ ਕੌਣ ਆਉਂਦੇ ਆ, ਉਹਦੀ ਵਾਚ ਰੱਖਣੀ ਹੋਣੀ ਹੈ ਜ਼ਰੂਰ, ਤੇ ਉਹ ਕਿਉਂ ਆਉਂਦੇ ਆ, ਕੀ ਗੱਲਬਾਤ ਹੋਈ, ਉਹ ਤਾਂ ਸਾਰਾ ਫਿਰ ਏਜੰਸੀ ਨੇ ਕਰਨਾ ਹੀ ਹੁੰਦਾ ਨਾ।
ਹੂੰ ਹੂੰ
ਸੋ ਮੇਬੀ ਇਸ ਤਰ੍ਹਾਂ ਦੀ ਗੱਲ ਜੇ ਆਈ ਹੈ ਤਾਂ ਕੋਈ ਹੋਣੀ ਹੈ।
ਹੂੰ ਬਿਲਕੁਲ।
ਤੇ ਭੁੱਲਰ ਦੇ ਮਾਮਲੇ ਤਾਂ ਸਿਰਫ ਇਹ ਆਇਆ ਸੀ ਕਿ ਕੋਈ ਉਹਦੇ ਪਿਤਾ ਹੀ ਮਿਲੇ ਨੇ ਜਾਂ ਘਰ ਦੇ ਹੀ ਮਿਲੇ ਨੇ, ਹੋਰ ਬਾਰੇ ਤਾਂ ਅਜੇ ਤੱਕ ਕੋਈ ਜਾਣਕਾਰੀ ਨਹੀਂ ਹੈਗੀ ਜੀ।
ਹੂੰ ਜੀ। ਹੂੰ
ਤੇ ਬਾਕੀ ਦੇਖੋ ਸਾਹਮਣੇ ਆਏਗਾ, ਤੇ ਜਦੋਂ ਕੋਈ ਕੋਈ ਮੇਰੇ ਸੀਬੀਆਈ ਨੇ ਤਾਂ ਫਿਰ ਕਰਨੀ ਕਰਨੀ ਨਾ ਪ੍ਰੋਬ ਵੀ ਕੌਣ ਮਿਲਿਆ, ਕਿੱਥੇ ਮਿਲਿਆ, ਕਿੰਨੇ ਮਿਲਿਆ। ਤੇ ਜੇਲ੍ਹ 'ਚ ਉਹਦਾ ਰਿਕਾਰਡ ਹੁੰਦਾ ਹੀ ਹੁੰਦਾ ਹੈ, ਬਿਨਾਂ ਰਿਕਾਰਡ ਤੋਂ ਤਾਂ ਕੋਈ ਜਾ ਨਹੀਂ ਸਕਦਾ, ਜੇਲ੍ਹ 'ਚ ਰਿਕਾਰਡ ਹੁੰਦਾ ਹੈ ਬਕਾਇਦਾ।
ਹੂੰ ਜੀ। ਹੂੰ
ਉਹ ਵੱਖਰੀ ਗੱਲ ਹੈ ਵੀ ਜਦੋਂ ਉਹ ਕਈ ਵਾਰੀ ਜਦੋਂ ਇੱਕ ਯਾਦ ਹੋਣਾ ਤੁਹਾਨੂੰ ਪਟਿਆਲੇ ਦਾ ਕਿੱਸਾ ਹੋਇਆ ਸੀ ਰਾਜੋਆਣਾ ਦਾ, ਜਦੋਂ ਕੰਵਰ ਸੰਧੂ ਹੋਰੀਂ ਮਿਲਣ ਗਿਆ ਸੀ ਤੇ ਉਹ ਫਿਰ ਰਿਕਾਰਡ 'ਚ ਵੀ ਗੜਬੜ ਹੋ ਗਈ ਸੀ ਉਸ ਵੇਲੇ, ਜੇਲ੍ਹ ਦੇ ਰਿਕਾਰਡ 'ਚ ਵੀ ਗੜਬੜ ਹੋ ਗਈ ਸੀ ਉਸ ਵੇਲੇ, ਫਿਰ ਬੜਾ ਹੰਗਾਮਾ ਹੋਇਆ ਸੀ, ਸਸਪੈਂਡ ਵੀ ਹੋ ਗਏ ਸੀ ਲੋਕੀ।
ਜੀ ਜੀ ਜੀ। ਹੂੰ ਹੂੰ ਹੂੰ, ਜੀ ਜੀ ਜੀ।
ਤੇ ਚਲੋ ਇਹ ਇਸ ਤਰ੍ਹਾਂ ਦਾ ਵੀ ਹੋ ਜਾਂਦਾ, ਪਰ ਆਮ ਤੌਰ ਤੇ ਰਿਕਾਰਡ ਜੇਲ੍ਹ ਦੇ ਵਿੱਚ ਹੁੰਦਾ ਹੈ।
ਹੂੰ
ਉੱਥੇ ਹੁਣ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ ਹਰ ਜਗ੍ਹਾ, ਤੇ ਪਤਾ ਤਾਂ ਲੱਗ ਹੀ ਜਾਣਾ ਵੀ ਕੌਣ ਕੌਣ ਆਇਆ ਸੀ।
ਹੂੰ
ਤੇ ਉਹਦੀ ਫਿਰ ਜੇ ਇਸ ਤਰ੍ਹਾਂ ਲੱਗਿਆ ਕੋਈ ਸ਼ੱਕ ਹੋਵੇ ਤਾਂ ਜ਼ਰੂਰ ਸੀਬੀਆਈ ਕਰੇਗੀ ਕਰੇਗੀ ਨਾ ਜੀ।
ਬਿਲਕੁਲ। ਚਲੋ ਉਡੀਕ ਹੈ ਕਿ ਇਹਨਾਂ ਨੌਂ ਦਿਨਾਂ ਦੇ ਵਿੱਚ ਕੀ ਕੁਝ ਮਿਲਦਾ ਆ ਔਰ ਇਸ ਕੇਸ ਦੇ ਨਾਲ ਕਿਵੇਂ ਲਿੰਕ ਹੁੰਦਾ, ਉਹ ਵੀ ਖੈਰ ਉਜਾਗਰ ਹੋ ਜਾਵੇਗਾ। ਪਰ ਬੱਲੀ ਸਾਹਿਬ, ਹੁਣ ਚਰਚਾ ਕਰਦੇ ਆ ਬਿਕਰਮ ਸਿੰਘ ਮਜੀਠੀਆ ਦੀ। ਇੱਕ ਪਾਸੇ ਤਰਨਤਾਰਨ ਦੀ ਚੋਣ ਭਖੀ ਪਈ ਹੈ, ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦਾ ਅੱਜ ਕਹਿੰਦੇ ਜ਼ਮਾਨਤ ਉੱਤੇ ਸੁਣਵਾਈ ਸੀ, ਉਹਦਾ ਕੀ ਬਣਿਆ High court ਦੇ ਵਿੱਚ?
ਹੂੰ ਉਹ ਸੁਣਵਾਈ ਪੋਸਟਪੋਨ ਹੋ ਗਈ ਹੈ।
ਅੱਛਾ ਜੀ।
ਸੁਣਵਾਈ ਜਿਹੜੀ ਹੈ ਉਹ ਅੱਜ ਹੀਅਰਿੰਗ ਐਡਜੌਰਨ ਹੋ ਗਈ ਹੈ ਕੇਸ।
ਹੂੰ।
ਮੇਰਾ ਖਿਆਲ ਹੈ ਕਿ ਜੋ ਮੈਥੋਂ ਤੱਕ ਜਾਣਕਾਰੀ ਹੈ ਸੋਲਾਂ ਨਵੰਬਰ ਤੇ ਪੈ ਗਈ ਹੈ।
ਅੱਛਾ।
ਸੋ ਇਹਦਾ ਮਤਲਬ ਕੀ ਹੈ ਕਿ ਜਿਹੜੀ ਤੇਰਾਂ ਨਵੰਬਰ ਦੀ ਜਿਹੜੀ ਗਿਆਰਾਂ ਨਵੰਬਰ ਗਿਆਰਾਂ ਨਵੰਬਰ ਦੀ ਚੋਣ ਹੋਣੀ ਹੈ ਤਰਨ ਤਾਰਨ ਦੀ ਤਰਨ ਤਾਰਨ ਦੀ ਉਹ ਲੰਘ ਜਾਣੀ ਹੈ ਤੇ ਉਦੋਂ ਤੱਕ ਨਤੀਜਾ ਵੀ ਆ ਜਾਣਾ।
ਚੌਦਾਂ ਦਾ ਨਤੀਜਾ ਆ। ਹੂੰ ਜੀ। ਬਿਲਕੁਲ ਬਿਲਕੁਲ।
ਸੋ ਮਾਝੇ ਦੇ ਵੀ ਦੇ ਵਿੱਚ ਚੋਣ ਹੋ ਰਹੀ ਹੈ, ਜਿਹੜਾ ਮਜੀਠੀਏ ਦਾ ਉਹਦਾ ਗੁਆਂਢੀ ਸਮਝ ਲਓ ਤੁਸੀਂ ਉਹਦਾ, ਉਹਨਾਂ ਦੇ ਆਪ ਦਾ ਇਲਾਕਾ ਹੈ ਉਹ, ਤੇ ਉਹਦੇ ਚ ਚੋਣ ਸਾਰੀ ਚ ਉਹ ਬਿਕਰਮ ਸਿੰਘ ਮਜੀਠੀਆ ਇਹੋ ਜਿਹੀ ਚੋਣ ਜਿਹੜੀ ਪਹਿਲੀ ਵਾਰੀ ਉਹ ਗੈਰ ਹਾਜ਼ਰ ਉਹਦੇ ਚ ਹੋਏਗਾ, ਤੇ ਉਦੋਂ ਤੱਕ ਦਾ ਨਤੀਜਾ ਵੀ ਇਹਦਾ ਮਤਲਬ ਉਹ bikram majithia ਦਾ ਜਿਹੜਾ ਉਹ ਮਾਈਨਸ ਹੈ ਬਿਲਕੁਲ ਸਾਰੀ ਉਸ ਚੋਂ, ਭਾਵੇਂ ਕਿਸੇ ਕੰਪੇਨ ਚੋਂ ਜਾਂ ਕਹਿ ਲਓ ਕਰਨਾ ਸੀ ਨਹੀਂ ਕਰਨੀ ਸੀ ਇਹ ਨਹੀਂ ਪਤਾ, ਪਰ ਉਹ ਅਕਾਲੀ ਦਲ ਦੇ ਲੀਡਰ ਨੇ ਤੇ ਅਕਾਲੀ ਦਲ ਦੀ ਕੰਪੇਨ ਚੋਂ ਬਾਹਰ ਰਹੇ ਨੇ ਉਹ।
ਹੂੰ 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 ਪਰ ਬੱਲੀ ਸਾਹਿਬ, ਐਦਾਂ ਦੀਆਂ ਸਿਚੁਏਸ਼ਨਸ ਦੇ ਵਿੱਚ ਕਈ ਵਾਰੀ ਪਾਰਟੀਆਂ ਨੂੰ ਲਾਹਾ ਮਿਲ ਜਾਂਦਾ ਹੁੰਦਾ, ਇਹ ਲਾਹਾ ਮਿਲੂਗਾ ਜਾਂ ਇਹਦਾ ਨੁਕਸਾਨ ਹੋਊਗਾ ਅਕਾਲੀ ਦਲ ਨੂੰ, ਇਹ ਨਹੀਂ ਸਮਝ ਆ ਰਿਹਾ ਜੀ।
ਹਾਂ, ਇਹ ਇਹ ਫੈਸਲਾ ਕਰਨਾ ਵੀ ਔਖਾ ਹੁੰਦਾ।
ਜੀ। ਹੂੰ
ਦੇਖੋ, ਜੇ ਤਾਂ ਵਿਰੋਧੀਆਂ ਨੂੰ ਤਾਂ ਇਹ ਜੇ ਪ੍ਰਚਾਰ ਕਰਦੇ ਤਾਂ ਵਿਰੋਧੀਆਂ ਨੂੰ ਕਹਿਣਾ ਸੀ ਦੇਖੋ ਜੀ ਇਹ ਇਹ ਮਤਲਬ ਦਾਗੀ ਨੇ, ਇਹ ਇਸ ਤਰ੍ਹਾਂ ਦੇ ਨੇ, ਇਸ ਤਰ੍ਹਾਂ ਦੇ।
ਹੂੰ ਹੂੰ
ਪਹਿਲਾਂ ਵੀ ਪਹਿਲਾਂ ਵੀ ਮਜੀਠੀਆ ਬਾਰੇ ਪ੍ਰਚਾਰ ਦਾ ਅਕਾਲੀਆਂ ਨੂੰ ਨੁਕਸਾਨ ਬਹੁਤ ਹੋਇਆ ਸੀ ਦੋ ਹਜ਼ਾਰ ਸਤਾਰਾਂ 'ਚ ਵੀ ਡਰੱਗ ਦੇ ਨਾਲ ਜੁੜ ਗਿਆ ਉਹਨਾਂ ਦਾ ਨਾਂ, ਤੇ ਅਕਾਲੀਆਂ ਦਲ ਨੂੰ ਨੁਕਸਾਨ ਬਹੁਤ ਹੋਇਆ ਸੀ ਪਹਿਲਾਂ।
ਹੂੰ ਜੀ।
ਪਹਿਲਾਂ ਚੌਦਾਂ ਦੀ ਪਾਰਲੀਮੈਂਟ 'ਚ ਹੋਇਆ ਸੀ,
ਹੂੰ
ਫਿਰ ਸਤਾਰਾਂ ਦੀ ਉਹ 'ਚ ਹੋਇਆ, ਅਹ, ਜਿਹੜੀ ਅਸੈਂਬਲੀ ਹੋਈ ਹੋਇਆ, ਹਾਂ, ਵਿਧਾਨ ਸਭਾ 'ਚ ਹੋਇਆ।
ਵਿਧਾਨ ਸਭਾ ਜੀ।
ਸੋ ਇਹ ਹੁੰਦਾ, ਪਰ ਦੂਜੇ ਪਾਸੇ ਇਹ ਹੁੰਦਾ ਵੀ ਉਹ bikram majithia ਆਰਗੇਨਾਈਜ਼ਿੰਗ ਕਪੈਸਿਟੀ ਬੜੀ ਹੈ, ਕੰਪੇਨਰ ਬੜੇ ਤਕੜੇ ਨੇ ਤੇ ਧੜੇਬਾਜ਼ ਨੇ, ਠੀਕ ਹੈ ਨਾ।
ਹੂੰ
ਉਹ ਆਪਣਾ ਹਰਮੀਤ ਸੰਧੂ ਹੋਰੀ ਤਾਂ ਉਹਨਾਂ ਦੇ ਨਾਲ ਹੀ ਸੀਗੇ ਨਾ।
ਜੀ ਹੂੰ
ਹੁਣ ਉਹਨਾਂ ਨੂੰ ਕਾਟ ਕਰਨ ਵਾਸਤੇ ਮਜੀਠੀਆ ਇਫੈਕਟ ਵੀ ਹੋ ਸਕਦਾ ਸੀ, ਕਿਉਂਕਿ ਜਿਹੜੇ ਉਹਨਾਂ ਦੇ ਸਾਂਝੇ ਸਾਂਝਾ ਹੀ ਆਧਾਰ ਸੀ ਨਾ ਉਹਨਾਂ ਦਾ, ਤੇ ਹੋ ਸਕਦਾ ਉਹ ਜੇ ਬਾਹਰ ਹੁੰਦੇ ਤਾਂ ਜਿਹੜੇ ਹਰਮੀਤ ਸੰਧੂ ਦੇ ਕਾਡਰ 'ਚ ਜਿਹੜੇ ਬੰਦੇ ਨੇ ਉਹਨਾਂ ਨੂੰ ਤੋੜ ਲੈਂਦੇ ਜਾਂ ਨਾਲ ਤੋੜ ਲੈਂਦੇ, ਇਹ ਵੀ ਹੋ ਸਕਦਾ ਸੀਗਾ।
ਹੂੰ ਹੂੰ ਹੂੰ
ਸੋ ਇਸ ਕਰਕੇ ਇੱਕ ਇੱਕ ਮਤਲਬ ਦੋਨੇ ਤਰ੍ਹਾਂ ਦੇ ਇਫੈਕਟ ਹੋ ਸਕਦੇ ਸੀਗੇ।
ਮਤਲਬ ਇਹ ਮੰਨ ਲਈਏ ਕਿ ਹਰਮੀਤ ਸੰਧੂ ਨੂੰ ਅੱਗੇ ਲਿਜਾਣ ਲਈ ਇਹ ਬ੍ਰਹਮ ਅਸਤਰ ਵਰਤਿਆ ਗਿਆ।
ਨਹੀਂ, ਦੇਖੋ, ਇਹ ਤਾਂ ਹੁਣ ਕੇਸ ਸੀਗਾ High court 'ਚ ਤੇ High court 'ਚ ਡਿਪੈਂਡ ਕਰਦਾ ਹੁਣ ਵਕੀਲਾਂ ਦੇ ਵੀ, ਵਕੀਲਾਂ ਨੂੰ ਮਤਲਬ ਮਾਫ ਕਰਨਾ, ਵਕੀਲਾਂ ਨੂੰ ਕੇਸ ਲਟਕਾਉਣੇ ਆਉਂਦੇ ਹੁੰਦੇ ਆ
ਜੀ, ਜੀ।
ਵੀ ਜੇ ਰਿਪਲਾਈ ਦਿਓ ਜੀ, ਆਹ ਨਹੀਂ ਹੋਇਆ ਜੀ, ਆਹ ਨਹੀਂ ਹੋਇਆ।
ਹੂੰ
ਜੇ ਉਹਦੇ 'ਚ ਬਹੁਤ ਕੇਸ ਜਿਹੜੇ ਆ ਇਸ ਤਰ੍ਹਾਂ ਦੂਜੀ ਧਿਰ ਫਰਜ਼ ਕਰੋ ਇੱਕ ਧਿਰ ਚਾਹੁੰਦੀ ਆ ਵੀ ਮੈਂ ਬਹਿਸ ਹੋਵੇ, ਦੂਜੀ ਧਿਰ ਚਾਹੁੰਦੇ ਨਹੀਂ ਜੀ ਅਸੀਂ ਅਵੇਲੇਬਲ ਨਹੀਂ ਹੈਗੇ, ਸਾਡੇ ਆਹ ਪੁਆਇੰਟ ਨਹੀਂ ਹੈ, ਇਹਦਾ ਜਵਾਬ ਦਿਓ ਪਹਿਲਾਂ, ਇਹਦਾ ਜਵਾਬ ਦਿਓ। ਸੋ ਇਸ ਤਰ੍ਹਾਂ ਜਿਹੜੀਆਂ ਲੀਗਲ ਪ੍ਰੋਸੀਡਿੰਗ ਲਟਕਦੀ ਜਾਂਦੀਆਂ ਨੇ। ਜਿਵੇਂ ਹੁਣ ਇਹ ਪਹਿਲੀ ਵਾਰੀ ਹੋਇਆ ਕਿ ਉਹਦੀ ਜਿਹੜੀ ਲੋਅਰ ਕੋਰਟ 'ਚ ਬੇਲ ਇੰਨੀ ਦੇਰ ਲਟਕਦੀ ਰਹੀ ਉਹਦੀ ਐਪਲੀਕੇਸ਼ਨ, ਆਮ ਤੌਰ ਤੇ ਹੁੰਦਾ ਹੀ ਨਹੀਂ ਹੈ ਵੀ ਦੋ ਇੱਕ ਦੋ ਪੇਸ਼ੀਆਂ ਹੋਈਆਂ, ਰਿਜੈਕਟ ਹੋ ਜਾਂਦੀ ਹੈ ਬੇਲ, ਫਿਰ ਅਗਲਾ ਬੰਦਾ High court ਚਲਾ ਜਾਂਦਾ, ਉਹ ਉੱਥੇ ਹੀ ਦੋ ਤਿੰਨ ਮਹੀਨੇ ਲਾ ਤੇ ਉਹਨਾਂ ਨੇ, ਲੋਅਰ ਕੋਰਟ ਨਹੀਂ।
ਹੂੰ ਹੂੰ
ਸੋ ਇਹ ਇਹ ਵੀ ਇੱਕ ਉਹ ਹੈ, ਕਾਰਨ ਕੀ ਬਣੇ ਇਹ ਤਾਂ ਹੁਣ ਜੁਡੀਸ਼ਰੀ ਤੇ ਆਪਾਂ ਉਹ ਨਹੀਂ ਕਰ ਸਕਦੇ, ਪਰ ਉਹਦਾ ਰਿਜ਼ਲਟ ਇਹ ਨਿਕਲਿਆ ਕਿ ਉਹ ਉਹਦੀ ਜਿਹੜੀ ਡਿਲੇ ਹੋਈ High court ਪਹੁੰਚਣ ਨੂੰ, ਜੋ ਉਹਨੂੰ ਦੋ ਇੰਨੀ ਡਿਲੇ ਹੋਈ ਜਿੰਨਾ ਚਿਰ ਜੇਲ੍ਹ ਰਹਿਣਾ ਪੈ ਗਿਆ ਉਹਨੂੰ।
ਹੂੰ ਜੀ। ਹੂੰ
ਸੋ ਇਸ ਕਰਕੇ ਜੁਡੀਸ਼ਰੀ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਬਹੁਤ ਹੁੰਦੀਆਂ ਕਿ ਕੇਸ ਲਟਕੇ ਰਹਿੰਦੇ ਨੇ ਬਹੁਤ ਲੰਮਾ ਲੰਮਾ ਸਮੇਂ, ਤੇ ਜਿਹਦਾ ਜਿਹੜਾ ਇਫੈਕਟ ਹੁੰਦਾ, ਅਸਰ ਹੁੰਦਾ ਜਾਂ ਭੁਗਤਣਾ ਪੈਂਦਾ, ਉਹ ਉਹ ਜਿਹੜਾ ਬੰਦਾ ਅੰਦਰ ਹੁੰਦਾ ਜਾਂ ਜਿਹਦਾ ਬੰਦਾ ਵਿਕਟਮ ਹੁੰਦਾ ਉਹਨੂੰ ਭੁਗਤਣਾ ਪੈਂਦਾ ਉਹ।
ਹੂੰ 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 ਠੀਕ ਹੈ। ਬਲੀ ਸਾਹਿਬ, ਇਸ ਮੈਟਰ ਤੋਂ ਹੁਣ ਜੇ ਆਪਾਂ ਅੱਗੇ ਨੂੰ ਚੱਲੀਏ, ਆਮ ਆਦਮੀ ਪਾਰਟੀ ਭਾਵੇਂ ਕਿ ਦਾਅਵਾ ਕਰਦੀ ਹੈ ਕਿ ਉਹ ਸਟਰੋਂਗ ਹੈ, ਜ਼ਿਮਨੀ ਚੋਣ ਹੈ, ਜ਼ਿਮਨੀ ਚੋਣਾਂ ਦੇ ਵਿੱਚ ਵੀ ਵਾਹਵਾ ਦਾਅਵੇ ਕੀਤੇ ਜਾ ਰਹੇ ਆ, ਪਰ ਆਮ ਆਦਮੀ ਪਾਰਟੀ ਦੇ ਇੱਕ ਹੋਰ ਵਿਧਾਇਕ ਦੇ ਉੱਤੇ ਪਰਚਾ ਦਰਜ ਹੋ ਗਿਆ ਜੀ। ਅਜੇ ਤੱਕ ਤਰਨਤਾਰਨ ਦੀ ਜ਼ਿਮਨੀ ਚੋਣ ਲੋਟ ਨਹੀਂ ਆ ਰਹੀ ਸੀ, ਮੁੜ ਕੇ ਚਰਚਾ ਸ਼ੁਰੂ ਹੋ ਗਈ ਖਡੂਰ ਸਾਹਿਬ ਦੀ, ਵਿੱਚ ਹੀ ਗੱਲ ਹੋ ਗਈ ਬੰਗੇ ਦੀ, ਤੇ ਹੁਣ ਕੁਲਵੰਤ ਸਿੰਘ ਬਾਜੀਗਰ ਉਹਨਾਂ ਦੇ ਉੱਤੇ ਐਫ ਆਈ ਆਰ ਹੋ ਗਈ ਹੈ। ਬਹੁਤ ਕੁਝ ਇਕੱਠੇ ਹੀ ਚੱਲਦਾ ਪਿਆ ਜੀ। ਇਹ ਪੂਰਾ ਮੈਟਰ ਕੀ ਹੋਇਆ ਤੇ ਇਹਨੂੰ ਕਿਸ ਤਰ੍ਹਾਂ ਵਾਚਣਾ ਚਾਹੀਦਾ, ਇਹਦੇ ਉੱਤੇ ਵੀ ਇੱਕ ਵਾਰੀ ਨਜ਼ਰ ਮਾਰਿਓ।
ਦੇਖੋ, ਉਹ ਜਿਹੜੇ ਪਟਿਆਲੇ ਜ਼ਿਲ੍ਹੇ ਦੇ ਹੈਗੇ ਨੇ ਉਹ M L A Kulwant Singh Bazigar, reserve ਹਲਕਾ ਉਹ, ਤੇ ਉਹਦੇ ਉਹ ਤਾਂ ਇਹ ਦਾਅਵਾ ਕਰ ਰਹੇ ਨੇ, ਉਹਨਾਂ ਦੇ ਐਲੀਗੇਸ਼ਨ ਲੱਗੇ ਹੋਏ ਨੇ ਕਿ ਉਹਨਾਂ ਦੀ ਕੁੱਟਮਾਰ ਚ ਸਾਰੇ ਉਹਦਾ ਉਹਨਾਂ ਦੇ ਹੱਥ ਸੀਗਾ, ਤੇ ਐਫ ਆਈ ਆਰ ਐਫ ਹੋਈ ਵੀ ਹਰਿਆਣੇ 'ਚ ਐਫ ਆਈ ਆਰ ਤੇ ਹਾਂ ਕਿੱਥੇ ਤੇ ਉਹ ਪਰ ਉਹ ਕਹਿ ਰਹੇ ਨੇ, ਦਾਅਵਾ ਕਰ ਰਹੇ ਨੇ ਐਮ ਐਲ ਏ ਵੀ ਨਹੀਂ, ਮੇਰਾ ਕੋਈ ਰੋਲ ਨਹੀਂ ਹੈਗਾ, ਮੇਰੇ ਤੇ ਪਹਿਲਾਂ ਵੀ ਐਲੀਗੇਸ਼ਨ।
ਹੂੰ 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 ਕੈਥਲ ਲੱਗੇ। ਹੂੰ
ਉਹਨਾਂ ਨੇ, ਮੈਂ ਉਹਨਾਂ ਨੂੰ ਸੁਣ ਰਿਹਾ ਸੀਗਾ ਕਿ ਜਿਹੜੀ ਇਹਦੀ ਚੋਣ ਚੈਲੰਜ ਕੀਤੀ ਸੀ, ਉਹ ਵੀ ਉਸੇ ਬੰਦੇ ਨੇ ਕੀਤੀ ਸੀ।
ਹੂੰ ਹੂੰ
ਉਹਦੇ ਉਹ ਵੀ ਮਤਲਬ ਉਹਦੀ ਪਟੀਸ਼ਨ ਰੱਦ ਹੋ ਚੁੱਕੀ ਹੈ।
ਓਕੇ।
ਮਤਲਬ ਉਹ ਇਹ ਤਾਂ ਇਹ ਤਾਂ ਲੱਗ ਰਿਹਾ ਵੀ ਉਹ ਆਪਸ 'ਚ ਤਿੱਖੇ ਵਿਰੋਧੀ ਨੇ, ਪਹਿਲਾਂ ਤੋਂ ਹੀ ਚੱਲਿਆ ਆ ਰਿਹਾ ਉਹਨਾਂ ਦਾ ਵਿਰੋਧ ਦੋਵਾਂ ਦੀ, ਇਹ ਮਤਲਬ ਕੁੱਟੇ ਢੰਗ ਨਾਲ ਕਹੀਏ ਦੋਨਾਂ ਦੀ ਦੁਸ਼ਮਣੀ ਚੱਲੀ ਆ ਰਹੀ ਹੈ।
ਹੂੰ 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 ਹੂੰ
ਉਹ ਪਹਿਲਾਂ ਵੀ ਦੋਸ਼ ਲਾਉਂਦਾ ਰਿਹਾ, ਮੇਰੇ ਕੋਈ ਨਵੇਂ ਦੋਸ਼ ਨਹੀਂ ਲਾਏ, ਪਹਿਲਾਂ ਵੀ ਲਾਉਂਦਾ ਰਿਹਾ, ਹੁਣ ਵੀ ਲਾ ਰਿਹਾ ਫਿਰ। ਸੋ ਦੋਵੇਂ ਤਾਂ ਹੈ ਤਾਂ ਵਿਰੋਧੀ ਉਹ, ਤੇ ਉਹਨਾਂ ਦੀ ਦੁਸ਼ਮਣੀ ਹੈਗੀ ਹੈ, ਸਿਆਸੀ ਦੁਸ਼ਮਣੀ ਕਹਿ ਲਓ ਤੁਸੀਂ।
ਹੂੰ ਹੂੰ
ਤੇ ਉਹਦੇ 'ਚ ਜਦੋਂ ਪੁਰਾਣਾ ਰਿਕਾਰਡ ਹੋਵੇ ਤਾਂ ਦੋਨੇ ਪਾਸੇ ਹੀ ਹੁੰਦਾ, ਦੋ ਧਾਰੀ ਤਲਵਾਰ ਹੈ।
ਹੂੰ ਹੂੰ
ਪੁਰਾਣਾ ਰਿਕਾਰਡ ਹੋਣ ਕਾਰਨ ਇਹ ਵੀ ਹੋ ਜਾਂਦਾ ਵੀ ਇਹ ਦੇਖੋ ਜੀ ਇਹ ਤਾਂ ਹੈਬਚੁਅਲ ਹੈਗਾ।
ਹੂੰ
ਦੂਜੇ ਪਾਸੇ ਇਹ ਵੀ ਹੋ ਜਾਂਦਾ ਵੀ ਜੇ ਪੁਰਾਣਾ ਰਿਕਾਰਡ ਹੈਗਾ ਤਾਂ ਇਹ ਇਹਦਾ ਮਤਲਬ ਉਹਨੇ ਬਦਲਾ ਲੈਣ ਵਾਸਤੇ ਕੀਤਾ ਵੀ ਹੋ ਸਕਦਾ ਹੈ ਐਮਐਲਏ ਨੇ, ਕਿਉਂਕਿ ਉਹ ਉਹਨੂੰ ਤੰਗ ਕਰ ਰਿਹਾ ਲਗਾਤਾਰ ਕਿਸੇ ਨਾ ਕਿਸੇ ਰੂਪ 'ਚ, ਉਹਨੂੰ ਚੋਭਾ ਲਾ ਰਿਹਾ ਨਾ ਬੰਦਾ।
ਹੂੰ ਹੂੰ
ਸੋ ਸੋ ਦੋਨੇ ਗੱਲਾਂ ਹੀ ਆ। ਹੁਣ ਅੱਛਾ, ਮਸਲਾ ਪੰਜਾਬ ਪੁਲਿਸ ਕੋਲ ਨਹੀਂ ਹੈ, ਹਰਿਆਣਾ ਪੁਲਿਸ ਕੋਲ ਹੈ। ਤੇ ਹਰਿਆਣਾ ਪੁਲਿਸ ਉਹ ਕਹਿ ਰਹੇ ਨੇ ਵੀ ਮੈਂ ਉਹਨਾਂ ਦੇ ਐਸਐਸਪੀ ਨਾਲ ਗੱਲ ਕੀਤੀ, ਮੈਂ ਉਹਨੂੰ ਕਿਹਾ, ਫੇਰ ਉਹਨਾਂ ਨੇ ਸ਼ੋਰ ਕੀਤਾ ਕਿ ਫੇਰ ਇਨਕੁਆਇਰੀ ਹੋਏਗੀ ਫਿਰ ਪੂਰੀ। ਪਰ ਜੇ ਤਾਂ ਪੰਜਾਬ 'ਚ ਹੁੰਦਾ ਫੇਰ ਤਾਂ ਚਲੋ ਇਹਨਾਂ ਦੀ ਆਪਣੀ ਸਰਕਾਰ ਹੈ ਹੈ ਨਾ, ਫੇਰ ਤਾਂ ਹੋਰ ਗੱਲ ਸੀ।
ਹੂੰ
ਹੁਣ ਉੱਥੇ ਤਾਂ ਬੀਜੇਪੀ ਦੀ ਸਰਕਾਰ ਵੀ ਬੀਜੇਪੀ ਦੀ ਹੈ ਤੇ ਸਟੇਟ ਵੀ ਦੂਜੀ ਹੈ।
ਹੂੰ
ਸੋ ਉੱਥੇ ਤਾਂ ਮੈਨੂੰ ਲੱਗਦਾ ਕਿ ਉਹ ਘੱਟੋ ਘੱਟ ਇਹ ਹੈ ਵੀ ਰਿਆਇਤ ਤਾਂ ਨਹੀਂ ਹੋਏਗੀ ਕੋਈ ਵੀ ਐਮਐਲਏ ਆ ਉਹ, ਇਸ ਕਰਕੇ ਰਿਆਇਤ ਤਾਂ ਨਹੀਂ ਹੋਏਗੀ।
ਹੂੰ ਜੀ।
ਤੇ ਜੇ ਫੇਰ ਉਮੀਦ ਕਰਦੇ ਆ ਫੇਰ ਇਨਕੁਆਇਰੀ ਹੋਵੇ, ਫੇਰ ਕਾਰਵਾਈ ਹੋਵੇ, ਤੇ ਉਹਦੇ 'ਚ ਜੇ ਐਮਐਲਏ ਦਾ ਕੋਈ ਕਸੂਰ ਬਣਦਾ ਹੈ ਤਾਂ ਫੇਰ ਉਹਨੂੰ ਕੁਦਰਤੀ ਤੌਰ ਤੇ, ਪਰ ਇੱਕ ਵਾਰ ਉਲਝ ਗਿਆ, ਐਫ ਆਈ ਆਰ ਹੋ ਗਈ, ਜਾਣਾ ਵੀ ਪਏਗਾ, ਕ੍ਰਿਮੀਨਲ ਕੇਸ ਹੈ ਤੇ ਉਹ ਉਹਦੀਆਂ ਧਾਰਾਵਾਂ ਵੀ ਮੈਂ ਸੁਣੀਆਂ, ਉਹ ਵੀ ਕ੍ਰਿਮੀਨਲ ਕੇਸ ਹੈ, ਤੇ ਉਹਦੇ 'ਚ ਪੇਸ਼ ਵੀ ਹੋਣਾ ਪਏਗਾ ਪੁਲਿਸ ਕੋਲ ਤੇ ਗ੍ਰਿਫਤਾਰੀ ਵੀ ਹੋ ਸਕਦੀ ਹੈ ਤੇ ਫਿਰ ਜੇਲ੍ਹ ਵੀ ਜਾਣਾ ਪੈ ਸਕਦਾ ਹੈ, ਫਿਰ ਜ਼ਮਾਨਤ ਕਰਾਉਣੀ ਪੈ ਸਕਦੀ ਹੈ।
ਹੂੰ ਹੂੰ ਹੂੰ
ਸੋ ਉਹ ਸਾਰੇ 'ਚ ਤਾਂ ਉਲਝ ਹੀ ਗਏ ਤੇ ਟਾਈਮਿੰਗ ਜਿਹੜੀ ਹੈ ਉਹ ਇਹ ਤਰ-ਤਰ ਚੋਣ ਹੈਗੀ ਹੈ। ਉਸ ਤੋਂ ਪਹਿਲਾਂ ਵੀ ਜਿਹੜੀਆਂ ਭੁੱਲਰ ਵਾਲਾ ਕੇਸ ਵੀ ਦੇਖੋ ਇਹ ਇਹਨਾਂ ਦਿਨਾਂ 'ਚ ਹੋਇਆ, ਜਿਹੜੀ ਉਹ ਵੀਡੀਓ ਮਤਲਬ ਜੋਣੀਆਂ ਜਿਹਨੂੰ ਕਿ ਦਾਅਵਾ ਫੇਕ ਦਾ ਕੀਤਾ ਜਾ ਰਿਹਾ ਕਿ ਫੇਕ ਆ ਉਹ, ਉਹ ਵੀ ਇਹਨਾਂ ਦਿਨਾਂ 'ਚ ਹੋਈਆਂ। ਸੋ ਕੋਇਨਸੀਡੈਂਸ ਤਾਂ ਕਾਫੀ ਨੇ, ਪਰ ਕੀ ਇਹਨਾਂ ਦਾ ਇੰਪੈਕਟ, ਹਾਂ ਵਿਰੋਧੀ ਵਿਰੋਧੀਆਂ ਨੂੰ ਤਾਂ ਜ਼ਰੂਰ ਮੁੱਦੇ ਮਿਲ ਗਏ, ਪਰ ਵੋਟਰ ਤੇ ਇੰਪੈਕਟ ਪਏਗਾ ਕਿ ਨਹੀਂ, ਇਹ ਕੁਝ ਨਹੀਂ ਕਿਹਾ ਜਾ ਸਕਦਾ।
ਹੂੰ
ਤੁਸੀਂ ਮੈਂ ਤੁਹਾਨੂੰ ਯਾਦ ਕਰੋ, ਮੈਂ ਜਦੋਂ ਜਿਹੜੀ ਉਹ ਵੀਡੀਓ ਜਦੋਂ ਬਣਾਈ ਸੀ ਜਿਹੜਾ ਸੀਐਮ ਬਾਰੇ, ਮੈਂ ਮੈਂ ਤੁਹਾਨੂੰ ਇਹ ਦੱਸਿਆ ਸੀ, ਮੈਂ ਕਿਹਾ ਇਹ ਕੋਈ ਮਤਲਬ ਕੋਈ ਇਹ ਥੋੜੇ ਦਿਨਾਂ ਦੀ ਗੱਲ ਹੀ ਹੈ, ਫਿਰ ਉਸ ਤੋਂ ਬਾਅਦ ਮੁੱਦਾ ਨਹੀਂ ਰਹਿੰਦਾ।
ਬਿਲਕੁਲ।
ਸਾਡੇ ਕਲੋਜ਼ਿੰਗ ਕਿਸੇ ਦੀ ਨਹੀਂ ਹੁੰਦੀ ਤੇ ਮੁੱਦਾ ਵੀ ਨਹੀਂ ਰਹਿੰਦਾ, ਠੰਡੇ ਬਸਤੇ ਪੈ ਜਾਂਦੇ, ਮੁੜ ਕੇ ਫਿਰ ਅੱਗੇ ਚਲੇ ਜਾਂਦੇ ਆ ਉਸ ਦਿਨ।
ਹੂੰ
ਤੇ ਉਹ ਦੇਖ ਲਓ ਕਿ ਉਸ ਤੋਂ ਐਂ ਲੱਗਦਾ ਸੀ ਵੀ ਪਤਾ ਨਹੀਂ ਕੀ ਹੋ ਜਾਏਗਾ, ਆਹ ਵੀਡੀਓ ਆ ਗਈਆਂ ਤੇ ਪਤਾ ਨਹੀਂ ਕੀ ਹੋ ਜਾਏਗਾ ਅਸੀਂ। ਤੇ ਮੈਂ ਤੁਹਾਨੂੰ ਉਦਾਹਰਨ ਦਿੱਤੀ ਸੀਗੀ ਕੈਪਟਨ ਅਮਰਿੰਦਰ ਸਿੰਘ ਦੀ, ਅਰੂਸਾ ਦੀ, ਤੇ ਵੀ ਉਸ ਤੋਂ ਬਾਅਦ ਲੋਕਾਂ ਨੇ ਹੌਲੀ ਹੌਲੀ ਐਕਸੈਪਟ ਕਰ ਲਿਆ ਤਾਂ ਠੀਕ ਹੈ, ਚਲੋ ਠੀਕ ਹੈ। ਸੋ ਸਿਸਟਮ ਜਿਹੜਾ ਉਹ ਉਹਦੇ ਚ ਇਹ ਨਹੀਂ ਹੁੰਦਾ ਕਿ ਇੱਕ ਇੱਕ ਗੱਲ ਆ ਗਈ ਤੇ ਉਹ ਮੁੜ ਕੇ ਉੱਥੇ ਹੀ ਖੜੇ ਰਹਿਣਗੇ ਲੋਕ, ਜਾਂ ਉਹ ਅੜੀ ਰਹੇਗੀ ਤੇ ਉਸੇ ਤੇ ਫੈਸਲਾ ਹੋ ਜਾਣਗੇ ਸਾਰੇ, ਏਦਾਂ ਨਹੀਂ ਹੁੰਦਾ। ਸੋ ਇਸ ਕਰਕੇ ਇਹਨਾਂ ਗੱਲਾਂ ਦਾ, ਕਿਉਂਕਿ ਉਹ ਪਟਿਆਲੇ ਜ਼ਿਲ੍ਹੇ ਦਾ, ਅੰਮ੍ਰਿਤਸਰ ਦਾ ਵੀ ਨਹੀਂ ਹੈ ਮਸਲਾ, ਐਮਐਲਏ ਵੀ ਪਟਿਆਲੇ ਜ਼ਿਲ੍ਹੇ ਦਾ ਉਹ, ਇੱਧਰ ਜਿਹੜਾ ਇਹ ਇਹ ਜਿਹੜਾ ਭੁੱਲਰ ਦਾ ਕੇਸ ਹੋਇਆ ਪੁਲਿਸ ਨਾਲ ਸੰਬੰਧਿਤ ਹੈ, ਅਫਸਰਾਂ ਨਾਲ ਸੰਬੰਧਿਤ ਹੈ, ਇਹ ਵੀ ਹੈ ਵੀ ਰੋਪੜ ਜ਼ਿਲ੍ਹਾ ਸੀਗਾ। ਕੀ ਇਹਨਾਂ ਦਾ ਆਪੋਜੀਸ਼ਨ ਆਪੋਜੀਸ਼ਨ ਕੋਲ ਮੁੱਦਾ ਮਿਲ ਗਿਆ ਉਹਨਾਂ ਨੂੰ ਬੋਲਣ ਦਾ, ਬੋਲਦੇ ਆ ਉਹ ਖਿਲਾਫ ਗੱਲ ਕਰਨ ਦਾ ਇੱਕ ਮੌਕਾ ਮਿਲ ਗਿਆ ਉਹਨਾਂ ਨੂੰ ਸਟੇਜਾਂ ਦਾ ਉੱਥੇ ਵੀ ਚਲੋ ਆ ਵੀ ਇੱਕ ਮੁੱਦੇ ਮਿਲ ਗਏ। ਪਰ ਵੋਟਰ ਤੇ ਅਸਰ ਪੈ ਗਿਆ ਕਿ ਨਹੀਂ, ਵੋਟਰ ਵੋਟ ਬੈਂਕ ਤੇ ਤੇ ਇਹ ਵੀ। ਤੇ ਦੂਜਾ ਇੱਕ ਹੋਰ ਸਾਡੀ ਜਿਹੜੀ ਡੈਮੋਕ੍ਰੇਸੀ ਹੈ ਉਹਦਾ ਇੱਕ ਗੁਣ ਵੀ ਹੈ ਤੇ ਇੱਕ ਔਗਣ ਵੀ ਕਹਿ ਲਓ ਕਿ ਪੰਜ ਧਿਰੀ ਲੜਾਈ ਹੈ, ਵੋਟਾਂ ਤਾਂ ਉਨੀਆਂ ਹੀ ਹੈ ਟੋਟਲ, ਉਹ ਜੋ ਪਰਸੈਂਟੇਜ ਕਿੰਨੀ ਪੈਂਦੀ ਹੈ ਵੱਧ ਤੋਂ ਵੱਧ ਚਲੋ ਸੱਤਰ ਪਝੱਤਰ ਪਝੱਤਰ ਪਰਸੈਂਟ ਵੋਟ ਹੋ ਗਈ ਫਰਜ਼ ਕਰੋ, ਜ਼ਿਆਦਾ ਬਾਈ ਇਲੈਕਸ਼ਨ 'ਚ ਇੰਨੀ ਵੀ ਜ਼ਿਆਦਾ ਹੋ ਜਾਂਦੀ ਹੈ ਕਈ, ਤੇ ਉਹਦੇ ਚੋਂ ਪਝੱਤਰ ਪਰਸੈਂਟ ਚੋਂ ਪੰਜ ਹਿੱਸਿਆਂ 'ਚ ਵੰਡੀ ਜਾਣੀ ਹੈ।
ਹੂੰ।
ਤੇ ਜਿਹੜਾ ਤੀਹ ਪਰਸੈਂਟ ਵੋਟ ਲੈ ਗਿਆ ਉਹ ਜਿੱਤ ਗਿਆ,
ਹੂੰ।
ਤੇ ਬਾਕੀ ਸੱਤਰ ਪਰਸੈਂਟ ਤਾਂ ਉਹਦੇ ਖਿਲਾਫ ਹੀ ਨੇ ਨਾ। ਜੇ ਇੱਕ ਲੱਖ ਵੋਟ ਪਈ ਟੋਟਲ ਮੰਨ ਲਓ, ਤੇ ਜਿਹਨੂੰ ਤੀਹ ਹਜ਼ਾਰ ਮਿਲ ਗਈ ਇੱਕ ਨੂੰ, ਤੇ ਬਾਕੀ ਸੱਤਰ ਹਜ਼ਾਰ ਵੰਡੀ ਗਈ ਚਾਰ ਜਣਿਆਂ 'ਚ, ਤੇ ਤੀਹ ਹਜ਼ਾਰ ਵਾਲਾ ਤੇ ਜਿੱਤ ਗਿਆ। ਹੁਣ ਸੱਤਰ ਹਜ਼ਾਰ ਵਾਲੇ ਸੱਤਰ ਹਜ਼ਾਰ ਵੋਟਰ ਤਾਂ ਉਸ ਹਲਕੇ 'ਚ ਉਹਦੇ ਖਿਲਾਫ ਨੇ ਜਿਹੜਾ ਵੀ ਜਿੱਤਿਆ, ਤੇ ਪਰ ਪਰ ਐਮਐਲਏ ਉਹ ਬਣ ਗਿਆ ਜਿਹਨੇ ਤੀਹ ਪਰਸੈਂਟ। ਤਾਂ ਸੋ ਮਤਲਬ ਇਹਦਾ ਮਤਲਬ ਕੋਈ ਹਿਸਾਬ ਲਾਉਣਾ ਜਿਹੜਾ ਹੈ ਨਾ ਵੀ ਜਦੋਂ ਐਂਟੀ ਇਨਕੰਬੈਂਸੀ ਜਦੋਂ ਕਹਿੰਦੇ ਆਪਾਂ ਐਂਟੀ ਇਨਕੰਬੈਂਸੀ ਹੈਗੀ ਬਹੁਤ ਹੁਣ ਹੈਗੀ ਹੈ ਸਰਕਾਰ ਦੀ, ਪਰ ਐਂਟੀ ਇਨਕੰਬੈਂਸੀ 'ਚ ਉਹਦਾ ਜਿਹੜਾ ਐਂਟੀ ਇਨਕੰਬੈਂਟ ਵੋਟ ਹੈ ਕੀ ਉਹ ਵੰਡੀ ਜਾਂਦੀ ਹੈ ਕਿ ਸਾਰਾ ਇੱਕ ਥਾਂ ਪੈ ਜਾਂਦੀ ਹੈ? ਜੇ ਤਾਂ ਇੱਕ ਥਾਂ ਪੈ ਜਾਏ ਫਿਰ ਤਾਂ ਉਹ ਰਿਜ਼ਲਟ ਦੂਸਰਾ ਹੋਊਗਾ, ਜੇ ਉਹ ਐਂਟੀ ਇਨਕੰਬੈਂਟ ਵੋਟ ਚਾਰ ਹਿੱਸਿਆਂ 'ਚ ਵੰਡੀ ਗਈ ਤੇ ਫਿਰ ਰੂਲਿੰਗ ਪਾਰਟੀ ਨੂੰ ਫਾਇਦਾ ਹੋਣਾ ਹੀ ਹੋਣਾ। ਸੋ ਇਹ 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 ਜਿਹੜਾ ਜਿਹੜਾ ਗਣ ਗਣਿਤ ਹੈ ਨਾ, ਮਤਲਬ ਇਹ ਗਿਣਤੀ ਮਿੰਤੀ, ਇਹਦੇ 'ਚ ਇਹ ਹਿਸਾਬ ਲਾਉਣਾ ਔਖਾ ਹੈ ਜਾਂ ਇਹ ਕਹ ਲਓ ਕਿ ਮੁਸ਼ਕਲ ਹੈ ਕਿ ਇਹਦਾ ਵੋਟ ਬੈਂਕ ਤੇ ਕਿੰਨਾ ਕੁ ਅਸਰ ਪਏਗਾ, ਕਿੰਨੇ ਕੁ ਵੋਟਰਾਂ ਨੂੰ ਉਹ ਖਰਾਬ ਕਰੇਗਾ, ਕਿਉਂਕਿ ਜਿਹੜੇ ਪਹਿਲਾਂ ਹੀ ਵਿਰੋਧੀ ਹੈ ਉਹਨਾਂ ਤੇ ਤਾਂ ਹੋਰ ਅਸਰ ਹੋ ਜਾਏਗਾ, ਜਿਹੜੇ ਉਹਨਾਂ ਦੇ ਹੱਕ 'ਚ ਨੇ ਕੀ ਉਹਨਾਂ ਦੇ ਹੋਏਗਾ ਕਿ ਨਹੀਂ ਹੈ, ਇਹ ਇਹ ਕੁਐਸਚਨ ਖੜਾ ਹੈ ਤੇ ਇਹਦਾ ਮੈਨੂੰ ਲੱਗਦਾ ਹੈ ਜਵਾਬ ਚੋਣਾਂ ਦਾ ਨਤੀਜਾ ਹੀ ਦੇਗਾ।
ਜੀ।
ਬਲੀ ਸਾਹਿਬ, ਅੰਤ ਵਿੱਚ ਮੈਂ ਹੁਣ ਇੱਕ ਸਵਾਲ ਜ਼ਰੂਰ ਕਰਨਾ ਚਾਹੁੰਦਾ ਕਿ ਜੋ ਸਥਿਤੀ ਬਣਦੀ ਪਈ ਹੈ, ਜਿਵੇਂ ਨਵੀਂ ਐਫ ਆਈ ਆਰ ਦਰਜ ਹੋ ਗਈ, ਇਹਦੇ ਨਾਲ ਨਾਲ ਨਾ ਇੱਕ ਸੰਭਾਵਨਾ ਹੋਰ ਵੱਧਦੀ ਜਾ ਰਹੀ ਹੈ ਕਿ ਜ਼ਿਮਨੀ ਚੋਣਾਂ ਹੋਰ ਹੋਣ। ਹਾਲਾਂਕਿ ਚਲੋ ਇਹ ਜਿਹੜੇ ਨਵੇਂ ਮਾਮਲੇ ਆ, ਜਿਵੇਂ ਆਹ ਕੁਲਵੰਤ ਸਿੰਘ ਬਾਜ਼ੀਗਰ ਦਾ ਹੋ ਗਿਆ ਜਾਂ ਹਰਮੀਤ ਸਿੰਘ ਪਠਾਨ ਮਾਜਰਾ ਦਾ ਹੋ ਗਿਆ, ਇਹ ਤਾਂ ਅਜੇ ਬਹੁਤ ਹੀ ਜ਼ਿਆਦਾ ਫਰੈਸ਼ ਫੇਜ਼ ਦੇ ਵਿੱਚ ਹੈ, ਇਹਦੇ ਵਿੱਚ ਕੁਝ ਕਿਹਾ ਨਹੀਂ ਜਾ ਸਕਦਾ। ਪਰ ਦੋ ਹੋਰ ਮਾਮਲੇ ਲਿੰਗਰ ਔਨ ਕਰਦੇ ਆ। ਇੱਕ ਤਾਂ ਐਮਐਲਏ ਲਾਲਪੁਰਾ ਵਾਲਾ ਮਾਮਲਾ ਜਿਹੜਾ ਆਪਾਂ ਡਿਸਕਸ ਕਰ ਚੁੱਕੇ ਹਾਂ ਆਲਰੇਡੀ, ਉਹਨਾਂ ਨੂੰ ਚਾਰ ਸਾਲ ਦੀ ਸਜ਼ਾ ਹੈ ਤੇ High court ਨੇ ਵੀ ਕੋਈ ਚੰਗਾ ਰੁਖ ਨਹੀਂ ਰੱਖਿਆ ਉੱਤੇ। ਤੇ ਦੂਸਰਾ ਪਾਸਾ ਬੰਗੇ ਵਾਲੇ ਜਿਹੜੇ ਆਮ ਆਦਮੀ ਪਾਰਟੀ ਦੇ ਹੁਣ ਵਿਧਾਇਕ ਹੈਗੇ ਨੇ, ਅਕਾਲੀ ਦਲ ਤੋਂ ਜਿੱਤੇ ਹੋਏ ਨੇ, ਡਾਕਟਰ ਸੁਖਵਿੰਦਰ ਸੁੱਖੀ, ਇਹ ਦੋ ਸੀਟਾਂ ਦੇ ਉੱਤੇ ਸੰਭਾਵੀ ਤੌਰ ਤੇ ਜ਼ਿਮਨੀ ਚੋਣ ਬਣਦੀ ਹੈ, ਪਰ ਇਹ ਹੋ ਨਹੀਂ ਰਹੀ ਜਾਂ ਉਹਨਾਂ ਦੀ ਮੈਂਬਰਸ਼ਿਪ ਰੱਦ ਨਹੀਂ ਹੋ ਰਹੀ, ਇਹਨੂੰ ਲੈ ਕੇ ਵੀ ਖਾਸਾ ਵਿਵਾਦ ਖੜਾ ਹੋਇਆ ਪਿਆ, ਇਹਦੇ ਬਾਰੇ ਵੀ ਜਰਾ ਜਾਣਕਾਰੀ ਦਿਓ।
ਦੇਖੋ ਦੇਖੋ ਜਿਹੜਾ ਸੁੱਖੀ ਹੈ ਉਹ ਸ਼ਰੇਆਮ ਪਾਰਟੀ ਛੱਡ ਕੇ ਸ਼ਾਮਲ ਹੋਇਆ
ਹੂੰ
ਆਪ ਚ, ਉਹਦੇ ਤੇ ਤਾਂ ਸਿੱਧਾ ਬਣਦਾ ਹੈ। ਜੇ ਮਤਲਬ ਕੋਈ ਹੋਰ ਪਾਰਟੀ ਦਾ ਸਪੀਕਰ ਹੁੰਦਾ ਤਾਂ ਹੁਣ ਤੱਕ ਉਹਦੀ ਡਿਸਕੁਆਲੀਫਿਕੇਸ਼ਨ ਹੋ ਜਾਂਦੀ।
ਹੂੰ
ਉਹ ਤਾਂ ਸਿੱਧਾ ਹੁਣ ਮੇਰੇ ਖਿਆਲ ਕੋਰਟ 'ਚ ਵੀ ਗਿਆ ਸ਼ਾਇਦ ਕੋਈ।
ਜੀ ਜੀ
ਉਹਦੇ ਦੇ ਕੋਰਟ 'ਚ ਗਏ ਨੇ ਕਿ ਕਿ ਉਹਦਾ ਹੋਣੀ ਚਾਹੀਦੀ ਹੈ, ਕਿਉਂਕਿ ਉਹਦੀ ਡਿਸਕੁਆਲੀਫਿਕੇਸ਼ਨ ਤਾਂ ਬਣਦੀ। ਜੇ ਇਹ ਤਾਂ ਜਿਹੜਾ ਲਾ ਹੈਗਾ, ਜਿਹੜਾ ਆਪਣਾ ਕਨਸਟੀਟਿਊਸ਼ਨ ਦੀ ਜਿਹੜੀ ਪ੍ਰੋਵੀਜ਼ਨਸ ਹੈਗੀਆਂ ਨੇ, ਜਿਹੜੀਆਂ ਜਿਹੜੀਆਂ ਐਂਟੀ ਡਿਫੈਕਸ਼ਨ ਲਾ ਹੈ, ਉਹ ਉਹਦੇ ਵਿੱਚ ਹੈਗਾ ਹੈ ਕਿ ਜੇ ਤੁਸੀਂ ਦੂਜੀ ਪਾਰਟੀ ਛੱਡ ਕੇ ਜਾਂਦੇ ਹੋ, ਜੇ ਤੁਹਾਨੂੰ ਪਾਰਟੀ ਸਸਪੈਂਡ ਕਰਦੀ ਹੈ ਤਾਂ ਪਾਰਟੀ ਐਕਸਪੈਲ ਕਰਦੀ ਹੈ, ਫੇਰ ਨਹੀਂ ਲਾ ਹੁੰਦਾ ਉਸ ਲਾਗੂ ਤੇ।
ਹੂੰ
ਜਿਵੇਂ ਕੁੰਵਰ ਵਿਜੇ ਪ੍ਰਤਾਪ ਨੂੰ ਸਸਪੈਂਡ ਕੀਤਾ, ਉਦੋਂ ਤੇ ਨਹੀਂ ਲਾਗੂ ਹੋ ਰਿਹਾ ਇਹ, ਇਹਨੂੰ ਸਸਪੈਂਡ ਕੀਤਾ ਪਾਰਟੀ ਨੇ, ਤੇ ਜੇ ਐਕਸਪੈਲ ਵੀ ਕਰ ਦੇਣ ਪਾਰਟੀ ਤਾਂ ਵੀ ਨਹੀਂ ਲਾਗੂ, ਉਹ ਤਾਂ ਅਨਅਟੈਚਡ ਐਮਐਲਏ ਹੋ ਜਾਏਗਾ ਉਹ।
ਹੂੰ ਹੂੰ ਹੂੰ
ਤੇ ਜਦੋਂ ਇਹ ਤੁਸੀਂ ਆਪ ਪਾਰਟੀ ਛੱਡਦੇ ਹੋ, ਐਲਾਨੇ ਤੁਸੀਂ ਪਾਰਟੀ ਦੇ ਜਿੱਤੇ ਹੋ ਅਕਾਲੀ ਪਾਰਟੀ ਤੋਂ, ਤੁਸੀਂ ਵਿੱਚ ਵਿਚਾਲੇ ਤੁਸੀਂ ਡਿਕਲੇਅਰ ਕਰਕੇ ਤੁਸੀਂ ਦੂਜੀ ਪਾਰਟੀ ਸ਼ਾਮਲ ਕਰ ਰਹੇ ਹੋ, ਤਾਂ ਫਿਰ ਐਂਟੀ ਡਿਫੈਕਸ਼ਨ ਲਾ ਇਹ ਕਹਿੰਦਾ ਕਿ ਤੁਸੀਂ ਆਪਣੀ ਤੁਹਾਡੀ ਸੀਟ ਛੱਡੋ ਜਾਂ ਤੁਸੀਂ ਡਿਸਕੁਆਲੀਫਾਈ ਹੋਵੋਗੇ।
ਹੂੰ ਹੂੰ ਹੂੰ
ਸੋ ਇਹ ਉਹਦੇ 'ਚ ਤਾਂ ਸਿੱਧਾ ਬਣਦਾ ਹੈ। ਜਿਹੜੀ ਗੁਰਲਾਲ ਵਾਲੀ ਗੱਲ ਹੈ, ਗੁਰਲਾਲ ਦਾ ਅਜੇ ਮੈਂ ਜਿਵੇਂ ਕੱਲ ਵੀ ਗੱਲ ਕੀਤੀ ਸੀ, ਉਹਦਾ ਜੇ ਅਜੇ ਆਪਸ਼ਨ ਹੈਗੀ ਹੈ ਉਹਦੇ ਕੋਲ, ਕਿਉਂਕਿ High court ਨੇ ਫਾਈਨਲੀ ਅਪਹੈਲਡ ਨਹੀਂ ਕੀਤਾ ਸੈਸ਼ਨ ਕੋਰਟ ਦਾ ਫੈਸਲਾ।
ਹੂੰ
ਤੇ ਜੇ ਅਪਹੋਲਡ ਕਰ ਵੀ ਦਿੱਤਾ, ਫਿਰ ਵੀ ਇੱਕ ਸੁਪਰੀਮ ਕੋਰਟ ਜਾਣ ਦੀ ਆਪਸ਼ਨ ਹੈਗੀ ਉਹਦੇ ਕੋਲੇ।
ਜੀ
ਸੋ ਉਹਦਾ ਇਹ ਟਾਈਮ ਲੱਗਿਆ। ਇਹ ਵੀ ਜਿਹੜਾ ਜਿਹੜਾ ਹੁਣ ਫਰਜ਼ ਕਰੋ ਐਫ ਆਈ ਆਰ ਦਰਜ ਹੋਈ ਹੈ, ਇਹ ਵੀ ਕੋਈ ਇਮੀਡੀਏਟਲੀ ਤਾਂ ਕੋਈ ਫੈਸਲਾ ਹੋ ਨਹੀਂ ਜਾਣਾ।
ਬਿਲਕੁਲ ਬਿਲਕੁਲ।
ਕੋਰਟਾਂ 'ਚ ਕੇਸ ਚੱਲੇਗਾ, ਫਿਰ ਕਰੇਗਾ, ਕਦੋਂ ਤੱਕ ਉਹ ਹੋਏਗਾ, ਜੇ ਜੇ ਕੋਈ ਡਿਸੀਜਨ ਹੋਏਗਾ ਤੇ ਪਹਿਲਾਂ ਲੋਅਰ ਕੋਰਟ ਹੁੰਦੀ ਹੈ, ਫਿਰ ਉਹ ਤੋਂ ਬਾਅਦ ਸੈਸ਼ਨ ਕੋਰਟ ਹੁੰਦੀ ਹੈ, ਸੈਸ਼ਨ ਕੋਰਟ 'ਚ ਬੰਦਾ ਜਾਂਦਾ, ਜੇ ਉੱਥੋਂ ਸਟੇ ਹੁੰਦੀ ਹੈ, ਨਹੀਂ ਹੁੰਦੀ, ਉਹ ਲੰਬਾ ਹੈਗਾ।
ਹੂੰ
ਸੋ ਦੋਨਾਂ ਦੇ ਪਠਾਨ ਮਾਜਰੇ ਵਾਲਾ ਵੀ ਤੇ ਇਹ ਤਾਂ ਹੈਗੇ ਕਿ ਲੰਬੇ, ਤੇ ਇਹਦਾ ਇਹ ਤਾਂ ਹਾਂ ਗੁਰਲਾਲ ਦਾ ਸਿਰ ਤੇ ਖੜਾ ਤੇ ਉਹ ਵੀ ਅਜੇ ਉਹਦੇ 'ਚ ਵੀ ਅਜੇ ਸਟੇਜਸ ਹੈਗੀਆਂ ਨੇ। ਸੁੱਖੀ ਵਾਲਾ ਜਿਹੜਾ ਮਾਮਲਾ, ਉਹ ਡਾਕਟਰ ਸੁੱਖੀ ਵਾਲਾ ਸਿੱਧਾ ਹੈ, ਉਹਦੇ ਤੇ ਤਾਂ ਮੈਨੂੰ ਲੱਗਦਾ ਕਿ ਜੇ ਕੋਰਟ 'ਚ ਹੀਅਰਿੰਗ ਹੋਏਗੀ ਜਾਂ ਕੋਰਟਾਂ 'ਚ ਵੀ ਜੇ ਬਹੁਤਾ ਨਹੀਂ ਲਟਕਦਾ ਤਾਂ ਫਿਰ ਉਹ ਉਹ ਤੇ ਕੋਈ ਫੈਸਲਾ ਵੀ ਆ ਸਕਦਾ।
ਜੀ। ਹੂੰ।
ਪਰ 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 ਡਿਪੈਂਡ ਕਰਦਾ, ਫੈਸਲਾ ਆ ਵੀ ਜਾਏ ਫਿਰ ਕਦੋਂ ਲਾਗੂ ਹੋਏਗਾ, ਫਿਰ ਸੁਪਰੀਮ ਕੋਰਟ ਦਾ, ਫਿਰ High court ਦਾ ਆ ਜਾਏ ਤਾਂ ਸੁਪਰੀਮ ਕੋਰਟ ਹੈਗੀ ਹੈ, ਤੇ ਕੀ ਉਹ ਐਦਾਂ ਦਾ ਨਹੀਂ ਚੋਣਾਂ ਲੰਘ ਜਾਣਗੀਆਂ?
ਜੀ। ਹੂੰ, ਬਿਲਕੁਲ।
ਕਈ ਵਾਰੀ ਹੋਇਆ ਐਦਾਂ ਕਿ ਪੰਜ ਪੰਜ ਸਾਲ ਜਿਹੜੇ ਇਲੈਕਸ਼ਨ ਪਟੀਸ਼ਨਾਂ ਜਦੋਂ ਜਦੋਂ ਅਗਲੀ ਚੋਣ ਵੀ ਆ ਜਾਂਦੀ ਹੈ ਉਦੋਂ ਤੱਕ ਫੈਸਲੇ ਨਹੀਂ ਹੁੰਦੇ। ਕਈ ਵਾਰੀ ਇਸ ਤਰ੍ਹਾਂ ਹੁੰਦਾ, ਫਿਰ ਉਹ ਲਟਕਦੇ ਰਹਿੰਦੇ ਆ।
ਹੂੰ। ਜੀ। ਹੂੰ।
ਇਹ ਪਹਿਲਾਂ ਵੀ ਹੋਇਆ ਕਈ ਵਾਰੀ। ਜੀ।
ਠੀਕ ਹੈ, ਬਿਲਕੁਲ। ਇਹ ਕੁਝ ਉਹ ਮੁੱਦੇ ਜਿਹੜੇ ਅੱਜ ਵਿਚਾਰਨੇ ਜ਼ਰੂਰੀ ਸੀ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi.